ਅੱਜ ਦੇ ਸਮੇਂ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ ਆਪਦੇ ਪਰਿਵਾਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਦੇਖੋ, ਉਸ ਸਮੇਂ ਉਹਨੇ ਲਾਲਚ, ਉਹਦਾ ਲਾਲਚ ਸੀਗਾ, ਲਾਲਚ ਬੁਰੀ ਬਲਾ, ਠੀਕ ਹੈ, ਆਪਾਂ ਪੜ੍ਹਦੇ ਹਾਂ ਨਾ, ਤਾਂ ਉਹਨੇ ਲਾਲਚ ਕੀਤਾ ਸੀਗਾ ਕਿ ਮੈਨੂੰ ਰਾਜ ਮਿਲਣਾ ਚਾਹੀਦਾ, ਉਹਦੇ ਲਈ ਭਾਵੇਂ ਮੈਂ ਆਪਦਾ ਪਰਿਵਾਰ ਹੀ ਖਤਮ ਕਰ ਦਿਆਂ। ਸੋ ਕਦੇ ਵੀ ਇਹ ਲਾਲਚ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ। ਸਭ ਤੋਂ ਜੇ ਤੁਸੀਂ ਲਾਲਚ ਕਰਨਾ ਚਾਹੁੰਦੇ ਹੋ ਨਾ, ਤਾਂ ਚੱਜ ਦੀਆਂ ਚੀਜ਼ਾਂ ਦਾ ਲਾਲਚ ਕਰੋ, ਪੜ੍ਹਾਈ ਦਾ ਲਾਲਚ ਕਰੋ, ਸੇਵਾ ਦਾ ਲਾਲਚ ਕਰੋ, ਸਿਮਰਨ ਦਾ ਲਾਲਚ ਕਰੋ, ਜਿਹੜਾ ਤੁਹਾਡੇ ਗਾਂਹ ਜਾ ਕੇ ਕੰਮ ਆਉਣਾ ਹੈ। ਜਿਹੜੀ ਮਾਇਆ ਨਾ, ਜ਼ਰੂਰ ਅਸੀਂ ਦੁਨਿਆਵੀ ਲੋਕ ਹੈਗੇ ਆ, ਸਾਨੂੰ ਮਾਇਆ ਦੇ ਨਾਲ ਪਿਆਰ ਹੈਗਾ ਵੀ ਸਾਡੇ ਕੋਲੇ ਪੈਸਾ ਆ ਜੇ, ਪਰ ਇੱਕ ਜ਼ਿੰਦਗੀ ਦਾ ਇੱਕ ਫਲਸਫਾ ਹੈ, ਇਹਨੂੰ ਆਪਦੇ ਪੱਲੇ ਬੰਨ੍ਹ ਲਿਓ। ਸਾਡਾ ਜਿਹੜਾ ਸਾਹ ਨਾ, ਇਹ ਅਸਥਾਈ ਹੈ, ਇਹਦਾ ਪਤਾ ਕੋਈ ਨਹੀਂ ਕਿ ਇੱਕ ਮਿੰਟ 'ਚ ਹੀ ਨਿਕਲ ਜਾਣੇ ਆ। ਤੇ ਪਰ ਜਦੋਂ ਅਸੀਂ ਦੌੜ ਦੇ ਮਗਰ ਦੌੜ 'ਚ ਭੱਜਦੇ ਆ ਨਾ, ਸਾਡੇ ਕੋਲੇ ਪਰਮਾਨੈਂਟ ਕਾਰ ਹੋਵੇ, ਸਾਡੇ ਕੋਲੇ ਪਰਮਾਨੈਂਟ ਘਰ ਹੋਵੇ, ਸਾਡੇ ਕੋਲੇ ਪਰਮਾਨੈਂਟ ਨੌਕਰੀ ਹੋਵੇ, ਸਾਡੇ ਕੋਲੇ ਪਰਮਾਨੈਂਟ ਆਪਣਾ ਪੈਸਾ ਹੋਵੇ। ਪਰ ਕਦੇ ਤੁਸੀਂ ਇਹ ਸੋਚਿਆ ਵੀ ਤੁਹਾਡੇ ਕੋਲੇ ਪਰਮਾਨੈਂਟ ਸਾਹ ਹੈਗੇ ਆ? ਉਹ ਤਾਂ ਸਾਡੇ ਕੋਲੇ ਟੈਂਪਰੇਰੀ ਹੈ, ਜਿਨ੍ਹਾਂ ਨੇ ਖਤਮ ਹੋ ਜਾਣਾ, ਉਹ ਸਥਾਈ ਹੈ ਸਾਡੇ ਕੋਲੇ, ਤੇ ਅਸਥਾਈ ਚੀਜ਼ਾਂ ਦੇ ਮਗਰ ਅਸੀਂ ਭੱਜੇ ਫਿਰਦੇ ਹਾਂ। ਸੋ ਕਦੇ ਵੀ ਇਸ ਦੌੜ 'ਚ ਨਾ ਭੱਜਿਆ ਕਰੋ, ਲਾਲਚ ਨਾ ਕਰੋ, ਮਾਇਆ ਦੇ ਮਗਰ ਨਹੀਂ ਭੱਜਣਾ ਚਾਹੀਦਾ। ਚਲੋ ਅੱਜ ਦੁਨਿਆਵੀ ਲੋੜ ਸਾਡੀ ਬਣ ਗਈ ਹੈ ਇਹ, ਪਰ ਜਦੋਂ ਅਸੀਂ ਗੁਰ ਇਤਿਹਾਸ ਦੇ ਨਾਲ ਜੁੜਦੇ ਹੁੰਦੇ ਹਾਂ ਨਾ, ਤਾਂ ਉਦੋਂ ਸਾਨੂੰ ਪਤਾ ਲੱਗਦਾ ਵੀ ਸਾਡੇ ਜਿਹੜੇ ਬਾਬੇ ਸੀਗੇ ਨਾ, ਉਹਨਾਂ ਨੇ ਲਾਲਚ ਨਹੀਂ ਕੀਤਾ ਸੀਗਾ। ਉਹਨਾਂ ਨੂੰ ਨਾ ਕਿਸੇ ਤਖਤ ਦਾ ਲਾਲਚ ਸੀ, ਨਾ ਉਹਨਾਂ ਨੂੰ ਮੋਹ ਮਾਇਆ ਦਾ ਲਾਲਚ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਾਨੂੰ ਇਹ ਸਿਖਾਇਆ ਹੀ ਹੈ, ਉਹਨਾਂ ਨੇ ਆਪਦਾ ਸਰਬੰਸ ਹੀ ਵਾਰਤਾ ਹਨਾ। ਕਿਹੜਾ ਪਿਤਾ ਹੋ ਸਕਦਾ ਜਿਹੜਾ ਆਪਦੇ ਪੁੱਤਰਾਂ ਨੂੰ ਜਿਉਂਦੇ ਜੀ ਨੀਹਾਂ ਦੇ ਵਿੱਚ ਚਿਣਵਾ ਦੂਗਾ? ਕਿਹੜਾ ਪਿਤਾ ਹੋਊਗਾ ਜਿਹੜਾ ਆਪਦੇ ਬੱਚਿਆਂ ਨੂੰ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਆਪਣਾ ਸ਼ਹੀਦ ਕਰਵਾ ਸਕਦਾ? ਮਾਤਾ।